ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਰਾ ਆਪਣੇ ਕੋਲ ਮੱਕੀ ਦਾ ਅਚਾਰ ਪਾ ਕੇ ਗਿਆ ਤਾ, ਉਹੀ ਉਹੀ ਵੀਰੇ ਨੇ ਕਹਿੰਦਾ ਫਲੋਰ ਕਲੌਰ ਪਿੰਡ ਆ ਵੀਰੇ ਦਾ, ਬਨੂੜ ਕੋਲ ਕਲੌਰ। ਵੀਰੇ ਕੋਲ ਸੱਤ ਅੱਠ ਕੰਬਾਈਨਾਂ ਤੇ ਦੋ ਬੇਲਰ ਆ। ਵੀਰੇ ਦਾ ਰੈਕ ਆ ਗਿਆ ਅੱਜ ਆਪਣੇ ਕੋਲ ਤੇ ਕੱਲ੍ਹ ਨੂੰ ਮਸ਼ੀਨ ਆ ਜਾਣੀ ਤੇ ਵੀਰਾ ਆਪ ਵੀ ਆਇਆ। ਤੇ ਕੱਲ੍ਹ ਨੂੰ ਕੱਲ੍ਹ ਨੂੰ ਆ ਜੂਗੀ ਮਸ਼ੀਨ?
ਹਾਂ ਜੀ, ਅੱਜ ਸ਼ਾਮ ਨੂੰ ਜਾਂ ਸਵੇਰੇ ਆ ਜੂਗੀ।
ਬਸ ਠੀਕ ਆ, ਬਸ ਫੇਰ ਤਾਂ ਆਪਣਾ ਸੋਹਣਾ ਚੱਲੀ ਜਾਣਾ ਕੰਮ।
ਪਹਿਲੇ ਟਾਈਮ ਚਲਾ। ਹਾਂ ਜੀ ਹਾਂ ਜੀ, ਉਹਨੂੰ ਰੋਜ਼ ਤੀਹ ਪੈਂਤੀ ਕਿੱਲੇ ਚਾਹੀਦੇ ਆ।
ਬਸ ਠੀਕ ਆ, ਠੀਕ ਆ, ਠੀਕ ਆ।
ਹੁਣ ਅਜੇ ਦੀ ਅੱਜ ਆਪਾਂ ਨੇ ਰੈਕ ਪਹਿਲਾਂ ਭੇਜਤਾ ਵੀ ਪਹਿਲੇ ਗਿੱਲਾ ਗੁੱਲਾ ਜਿਹਾ ਮਾੜਾ ਜਿਹਾ ਸੁੱਕ ਜੂਗਾ ਫਿਰ।
ਹਾਂ ਜੀ ਹਾਂ, ਨਾਲੇ ਮਾੜਾ ਜਿਹਾ ਹੋਰ ਹਵਾ ਜੀ ਲੱਗ ਜਾਂਦੀ ਆ।
ਹਾਂ ਜੀ ਹਾਂ ਜੀ ਹਾਂ ਜੀ।
ਤੇ ਇੱਥੇ ਹੀ ਆਪਾਂ ਨੇ ਸਟੋਰੇਜ ਕਰਨ ਲੱਗ ਜਾਣਾ ਆਪਣਾ ਬਸ।
ਹਾਂ, ਇੱਥੇ ਹੀ ਕਰ ਦੂੰਗਾ ਜੀ, ਇੱਥੋਂ ਗੱਡੀ ਖੜੀ ਹੈ।
ਇਹਦਾ ਜਗਤਜੀਤ ਦਾ ਰੈਕ ਬੜਾ ਬਾਕੀ ਇਹਨਾਂ ਨੂੰ।
ਇਹ ਬੜਾ ਜੀ, ਗਿਆਰਾਂ ਟੈਨ ਵਾਲਾ ਆ, ਦੂਜੇ ਨੌ ਵਾਲੇ ਹੁੰਦੇ ਆ ਜੀ।
ਅੱਛਾ ਜੀ, ਠੀਕ ਆ।
ਹਾਂ, ਇਹਦੀ ਸਫਾਈ ਵੀ ਆ।
ਇਹਦੇ ਇਹਦੇ ਟਾਈਨਾਂ ਦਾ ਵੀ ਜਾਣੀ ਕਿ ਛੇਤੀ ਵਾਰੀ ਆਈ ਜਾਂਦੀ ਹੈ।
ਹਾਂ, ਛੇਤੀ ਵਾਰੀ ਆਉਂਦੀ ਆ, ਟਰੈਕਟਰ ਗਿਆਰਾਂ ਤੁਰੂਗਾ ਜੀ।
ਠੀਕ ਆ, ਟਰੈਕਟਰ ਜ਼ਿਆਦਾ ਤੁਰੂਗਾ।
ਜੇ ਟਰੈਕਟਰ ਪਹਿਲੇ ਗੇਅਰ 'ਚ ਚੱਲੂਗਾ, ਦੂਏ ਚੀਜ਼ 'ਚ ਦੂ- ਦੂਏ ਗੇਅਰ 'ਚ ਚੱਲੂਗਾ ਜੀ।
ਠੀਕ ਆ, ਠੀਕ ਆ, ਠੀਕ ਆ, ਵੀ ਜਾਣੀ ਕਿ ਛੇਤੀ ਛੇਤੀ ਚੱਕੀ ਜਾਊ।
ਛੇਤੀ ਛੇਤੀ ਜੀ।
ਹਾਂ,
ਇੱਕ ਸਫਾਈ ਵੱਧ ਕਰੂਗਾ ਜੀ ਥੱਲੇ।
ਤੇ ਜਿਹੜਾ ਤੁਸੀਂ ਕਹਿੰਦੇ ਵੀ ਇਹਦੇ ਬੇਲਰ ਦਾ ਫਰਕ ਹੈ ਜਗਤਜੀਤ ਦਾ, ਫਿਰ ਵਿੱਚ ਵੀ ਮਸ਼ੀਨ ਦੇ ਕੋਈ ਜ਼ਿਆਦਾ ਚੌੜ?
ਮਸ਼ੀਨ ਵੀ ਇੱਕ ਫੁੱਟ ਦੂਜੇ ਨਾਲੋਂ ਵੱਡੀ ਹੈ ਜੀ।
ਅੱਛਾ, ਦੂਈ ਨਾਲੋਂ ਬੜੀ ਆ ਇੱਕ ਫੁੱਟ।
ਹਾਂ,
ਠੀਕ ਆ, ਠੀਕ ਆ, ਠੀਕ ਆ। ਉਹਦੇ ਪਰ ਫਿਰ ਕਿਹੜਾ ਟਰੈਕਟਰ ਚੱਲ ਰਿਹਾ?
ਉਹ 'ਤੇ ਜੀ ਛਪੰਜਾ ਵੀ।
ਛਪੰਜਾ ਵੀ ਰੈਕ ਤੇ। ਠੀਕ ਆ, ਅੱਠ ਸੌ ਪਚਵੰਜਾ। ਠੀਕ ਆ,
ਹਾਂਜੀ ਹਾਂਜੀ। ਜਗਜੀਤ ਵਾਲਾ ਦੋ ਵੀ ਚੱਕ ਲੂਗਾ, ਫਿਰ ਉਹ ਗੱਠ ਮਤਲਬ ਕਿ ਗੇੜੇ ਘੱਟ ਆਣਗੇ ਉਹਨੂੰ।
ਠੀਕ ਆ, ਠੀਕ ਆ, ਠੀਕ ਠੀਕ ਆ, ਠੀਕ ਆ।
ਜੇ ਡਬਲ ਕਰਕੇ ਦੇ ਦੂਗਾ, ਆਪਾਂ ਇਸ ਕਰਕੇ ਕਰ ਰਹੇ ਹਾਂ।
ਹਾਂ ਵੀ ਪੁੱਠੀ ਕਰਕੇ ਲਾ ਦੇਵੇ ਹਨਾ।
ਹਾਂ ਹਾਂ ਹਾਂ, ਇਹ ਇਸ ਕਰਕੇ ਵੀਰੇ ਵੀ ਇਹਨੂੰ ਧੁੱਪ ਲੱਗ ਜੂਗੀ, ਕਿਉਂਕਿ ਅੱਗੇ ਫੈਕਟਰੀ ਮੋਇਸਚਰ ਦਾ ਚੱਕਰ ਹੁੰਦਾ ਨਾ ਫਿਰ।
ਹਾਂ ਠੀਕ ਆ, ਠੀਕ ਆ। ਵੀ ਫਿਰ ਅੱਛਾ ਠੀਕ ਆ, ਤੁਸੀਂ ਸਿੰਗਲ ਸਿੰਗਲ ਚ ਕਰਵਾ ਰਹੇ ਆ।
ਹਾਂ ਹਾਂ, ਜਿਵੇਂ ਕੱਲ੍ਹ ਤੋਂ ਹੋਰ ਧੁੱਪ ਲੱਗ ਗਈ, ਫਿਰ ਡਬਲ ਕਰੂਗਾ।
ਠੀਕ ਆ, ਮੈਂ ਕਹਿੰਦਾ ਸਿੰਗਲ ਸਿੰਗਲ 'ਚ ਜ਼ਿਆਦਾ ਸਫਾਈ ਆਈ ਜਾਂਦੀ ਆ।
ਹਾਂ ਜੀ ਹਾਂ ਜੀ।
ਹਾਂ, ਇਹ ਫਿਰ ਜਗਤਜੀਤ ਵਾਲੇ ਨਾਲ ਦੀ ਨਾਲੇ ਦੇ ਦਿੰਦੇ ਆ ਕਿ ਕੋਈ ਹੈ ਵੇਟਿੰਗ ਇਹਦੀ?
ਨਹੀਂ, ਇੱਕ ਹਫ਼ਤਾ ਜੀ।
ਅੱਛਾ, ਇੱਕ ਹਫ਼ਤਾ। ਠੀਕ।
ਉਹਨੇ ਦਿੱਤੇ ਡਬਲ ਕਰਤੀ ਉਹਨੇ।
ਹਾਂ
ਜਿੱਥੇ ਮਾਲ ਘੱਟ ਹੁੰਦਾ ਉੱਥੇ ਡਬਲ ਕਰ ਦਿੰਦੇ ਆ ਜੀ।
ਠੀਕ ਆ, ਘੁਮਾ ਕੇ ਉਹਦੇ ਪਰੇ ਲਾ ਦਿੰਦੇ ਆ, ਫਿਰ ਡਬਲ ਹੋ ਜਾਂਦੀ।
ਹਾਂ।
ਲਓ ਜੀ, ਬੇਲਰ ਵੀ ਪਹੁੰਚ ਗਿਆ ਆਪਣੇ ਕੋਲ। ਲਓ ਜੀ, ਚਲਾਤਾ ਆਪਾਂ ਨੇ।
ਟਰੈਕਟਰ
ਇਹਦਾ ਕੀ ਚੱਕਰ ਹੈ?
ਟਰੈਕਟਰ ਵਧਾ ਤਾ ਜੀ, ਗੱਟ ਟੈਟ ਵਜਨ ਜ਼ਿਆਦਾ ਹੋਊਗਾ।
ਅੱਛਾ, ਗੱਠ ਹੋਟ। ਠੀਕ ਆ, ਠੀਕ। ਨਹੀਂ, ਮੈਂ ਉਹੀ ਤਾਂ ਕਹਿਣਾ ਵੀ ਛਪੰਜਾ ਦੀ ਤਾਂ ਬਹੁਤ ਬੜਾ ਟਰੈਕਟਰ ਬੇਲਰ, ਪਤਾ ਨਹੀਂ ਮੈਂ ਦੇਖਿਆ ਪਿਛਲੀ ਵਾਰ।
ਨਾ ਹੋਰ ਹੈ ਵੀਰ, ਇਹਦਾ ਸੇਫਟੀ ਬੋਲਟ ਦਸ ਨੰਬਰ ਦਾ ਇਹਨਾਂ ਜੀ ਨਹੀਂ ਮਾਰਦਾ ਭੰਨ ਕੇ।
ਹਾਂ ਜੀ, ਹਾਂ, ਅੱਛਾ, ਠੀਕ ਆ। ਆਹੋ, ਟਕਾਈ ਨਾਲ ਚੱਲੀ ਜਾਵੇ ਬਸ ਬਸ ਬਸ।
ਬਸ ਜਿੰਨਾ ਬ੍ਰੇਕ ਡਾਊਨ ਨਾ ਆਵੇ, ਚੌਥੇ ਤੇ ਜਾਂ ਤੀਆ ਲੋ ਲਾ।
ਠੀਕ ਆ, ਠੀਕ ਆ, ਠੀਕ ਆ, ਠੀਕ। ਉਹ ਗੱਠ ਪੂਰੀ ਟਾਈਟ ਬੰਨ ਰਹੀ ਹੈ, ਹੈ ਨਾ?
ਥੋੜਾ ਤਾਂ ਹੋਰ ਵੀ ਹੋ ਜਾਊਗਾ ਜੀ, ਇਹਦਾ ਗਿੱਲੇ ਕਰਕੇ ਨਾ ਇਹਦਾ ਗੱਠ ਕੀ ਨਾ ਨਾ ਛੋਟੀ ਕਰਤੀ ਕੱਲ ਨਾ, ਗੱਠ ਵੀ ਬਹੁਤ ਲੰਬੀ ਕੱਢ ਰਿਹਾ ਤਾ ਇਹ।
ਅੱਛਾ ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ ਆ। ਸਿੱਧਾ ਦੋ ਦੋ ਕਿੱਲਿਆਂ 'ਚ ਚੱਲ ਪਿਆ।
ਮੈਂ ਆਲੇ ਦੁਆਲੇ ਕਿਹੜਾ ਇੱਕ ਲਾ ਦੂੰਗਾ ਜੀ, ਮੁੜਨੇ ਮੈਂ ਸੌਖਾ ਰਹੇਗਾ ਨਾ, ਫਿਰ ਉਹ ਬੰਦਾ ਫ੍ਰੀ ਹੋ ਜਾਏਗਾ।
ਠੀਕ ਆ, ਠੀਕ ਆ, ਠੀਕ।
ਕੰਮ ਕੈੜਾ ਜਿਹਾ ਆਉਂਦਾ ਲੱਗਦਾ ਵੀਰੂ, ਕੰਮ ਕੈੜਾ ਹੈ।
मुन्ना बस जोड़ इतना फर्क क्या रह गया।
ਨਹੀਂ ਹਾਂ, ਹੁਣ ਆਇਆ ਲੋਟ ਕੰਮ। ਸੋ ਬਾਕੀ ਬਈ ਜਦੋਂ ਆਪਾਂ ਝੋਨੇ ਵੱਢਦੇ ਨਾ, ਮੌਸਮ ਬਾਹਲਾ ਸੋਹਣਾ ਹੁੰਦਾ। ਦੇਖੋ ਕਿਆ ਸੋਹਣਾ ਬੱਦਲ ਹਨਾ। ਕਣਕਾਂ ਦੇ ਟਾਈਮ ਆਹ ਮਾਹੌਲ ਤਾਂ ਨਹੀਂ ਹੁੰਦਾ, ਜੀਰੀ ਦੇ ਟਾਈਮ ਮਤਲਬ ਫਿਰ ਵੀ ਫਰਕ ਰਹਿੰਦਾ ਇਹ ਚੀਜ਼। ਦੂਜੀਆਂ ਮਸ਼ੀਨਾਂ ਚੱਲ ਰਹੀਆਂ ਪਿੰਡ, ਦੋਏ ਇਕੱਠੀਆਂ ਇਕੱਠੀਆਂ ਨੇ। ਸੋ ਕੋਕੀ ਉਹ ਮਸ਼ੀਨਾਂ ਤੇ ਅੱਜ ਆਪਣਾ ਵੀ ਝੋਨਾ ਵੱਢਾਂਗੇ ਇੱਕ ਦੋ ਦਿਨ ਤੇ ਫਿਰ ਕਰਾਂਗੇ ਸਟਾਰਟ ਆਪਾਂ ਆਪਣਾ ਵੀ, ਕਿਉਂਕਿ ਆਪਣਾ ਤਾਂ ਸਾਰੇ ਹੀ ਲੇਟ ਵਾਲਾ ਹੀ ਤਾਂ। ਕੋਈ ਜਿਹੜੀ ਮਸ਼ੀਨ ਵਾਲੀ ਜੀਰੀ ਲਈ ਵੀ ਵੀ ਆਪਾਂ ਨੇ, ਉਹ ਹੈ ਉਹ ਤਕਰੀਬਨ ਦਿਨ ਵੀ ਵੱਧ ਲੈ ਲੈਂਦੀ ਆ ਵੱਢ ਹੋਣ ਚੋਂ। ਅੱਜ ਬੇਲਰ ਵੀ ਪਹੁੰਚ ਗਿਆ ਆਪਣੇ ਕੋਲ ਤੇ ਬੇਲਰ ਦਾ ਵੀ ਕੰਮ ਸਟਾਰਟ ਚੱਲ ਰਿਹਾ ਨਾਲ। ਤੇ ਬਾਕੀ ਦੂਜੀ ਮਸ਼ੀਨ ਤੇ ਐਂ ਜੀ ਗੇੜਾ ਮਾਰਨ ਬਾਰੇ। ਅੱਜ ਦੋ ਮਸ਼ੀਨਾਂ ਤਾਂ ਇਕੱਠੀਆਂ ਚੱਲਦੀਆਂ ਤੇ ਦਸ਼ਮੇਸ਼ ਤੇ ਬੜੀ ਸਟੈਂਡਰਡ, ਤੇ ਬਾਕੀ ਉਹ ਚੱਲ ਰਹੀ ਹੈ ਪਿੰਡ। ਹੁਣ ਆ ਗਏ ਅਸੀਂ ਸਾਧੂਗੜ੍ਹ ਤੇ ਉੱਥੇ ਉਹ ਟਰਾਲੀ ਦੇ ਪਿਛਲੇ ਪਾਸੇ ਗੜਗੀ ਟਰਾਲੀ। ਮੈਂ ਤਾਂ ਟਰੈਕਟਰ ਲੈਣ ਵਾਸਤੇ ਮੈਂ ਚੱਲ ਇੱਧਰ ਦੇਖ ਕੇ ਜਾਣਾ ਜੀ, ਉਰੇ ਵਿਹਲਾ ਕੋਈ। ਇੱਧਰ ਵੀ ਸਾਰੇ ਬੁੱਕ ਅੱਜ ਗੜਗੜਈ ਹੀ ਹੋ ਰਿਹਾ ਆ ਵੀ। ਪਹਿਲਾਂ ਫੋਰ ਬਾਈ ਫੋਰ ਵੀ ਗੜ ਗਿਆ ਤਾਂ ਇਹ ਵੀ ਟੋਚਨ ਨਾਲ ਕੱਢਿਆ ਆ ਵੀ। ਸਾਰੇ ਹੁਣ ਟੋਚਨਾਂ ਨਾਲ ਹੀ ਨਿਕਲਣੇ ਆ। ਮੀਂਹ ਤੋਂ ਬਾਅਦ ਖੇਤ ਪੂਰੇ ਰੱਜਵੇਂ ਜਿਹੇ ਹੋ ਗਏ ਨਾ ਇੱਕ ਵਾਰ, ਹੁਣ ਬਾਕੀ ਟੋਚਨਾਂ ਦੇ ਹਿਸਾਬ ਨਾਲ ਹੀ ਚੱਲਣਾ ਕੰਮ। ਸੋਨੀ ਚੱਲ ਰਿਹਾ ਅੱਜ, ਸੋਨੀ ਮਾਰ ਰਿਹਾ ਜ਼ੋਰ ਪੂਰਾ।
ਲਓ ਜੀ, ਅੱਜ ਲਿਆਂਦਾ ਨਵਾਂ ਪੀਐਸ, ਪਹਿਲਾ ਟੋਚਨ। ਇਹ ਸਿਰਫ ਆਪਾਂ ਟਰਾਲੀਆਂ ਕੱਢਣ ਨੂੰ ਰੱਖਿਆ। ਪਹਿਲਾਂ ਪਿੱਛੇ ਨੂੰ ਖਿੱਚ ਲਈਏ, ਮੈਂ ਥੋੜੀ ਜਿਹੀ ਬਣਾ ਲੈਂਦੇ ਚਾਲ ਜੀ, ਪਿੱਛੇ ਨੂੰ ਖਿੱਚ ਲੈਂਦੇ ਆ। ਚੱਲ ਰੋਕ ਲਾ, ਰੋਕ। ਬਸ ਜਾਊਗਾ ਟਾਪੋ ਟਾਪ। ਖੜ ਜਾਓ, ਖੜ ਜਾਓ। ਮੈਂ ਤਾਂ ਬਾਅਦ ਚ ਦੇਖਿਆ, ਮੈਂ ਸੜੇ ਤੇ ਦੋਏ ਟਾਇਰ ਘੁੰਮ ਗਿਆ, ਫੋਰ ਬਾਈ ਫੋਰ ਨਿਕਲ। ਆਓ ਜੀ, ਪਵਾ ਲੈਂਦੇ ਆ ਫਿਰ। ਲੈ ਵੀ ਫੁੱਫੜ ਨੇ ਇਕੱਲੇ ਨੇ ਉਹ ਪਾ ਲਿਆ ਪੰਗਾ, ਟਰੈਕਟਰ ਦਾ ਗੇਅਰ ਬੜਾ ਲਾ। ਉਹ ਦੂਆ ਲੋ ਲਵਾ, ਦੂਆ ਲੋ। ਲੈ ਬਈ ਮਿੱਤਰਾ, ਅੱਜ ਪੰਗਾ ਕਸੂਤਾ ਪੈ ਗਿਆ। ਕੱਢ ਲਿਆ ਆਪਾਂ ਨੇ ਨੋਵੋ ਬਾਹਰ। ਆ ਦੂਆ ਲੋ, ਫੁੱਲ ਰੱਖ ਖਿੱਚ ਕੇ। ਇੰਨੇ ਦੇ ਸੂਤ ਆ ਗਿਆ। ਨਹੀਂ, ਖੇਤ ਦਬਦਾ ਜ਼ਿਆਦਾ ਕੰਮ ਹੋਊ ਕਿਹੜਾ ਫੇਰ ਚੱਲਣ ਦੇ ਤੀਆ, ਪਰ ਇੱਥੇ ਨੂੰ ਹੁਣ ਤੀਏ ਚ ਚੜਨਾ ਤਾਂ ਇਹਨੇ। ਲੈ ਵੀ ਮਿੱਤਰਾ, ਗਿਆ ਬਾਹਰ। ਇਹਨੇ ਵੀ ਅੱਜ ਸੋਹਣਾ ਜ਼ੋਰ ਮਾਰਿਆ ਬਈ ਟਰਾਲੀ ਨੇ।
ਉਹ ਵੀ ਖੜ ਗਿਆ। ਕੋਈ ਨਾ ਖੁੱਲ ਲੈਣ ਦੇ ਹੁਣ, ਕੋਈ ਨਾ ਬਾਹਰ ਆ ਜਾ। ਠੀਕ ਆ। ਉਹ ਪਿੰਨ ਪਿੰਨ ਮਿਲ ਗਿਆ ਬਸ। ਤੁਸੀਂ ਉੱਤ ਬਾਬੇ, ਮੈਂ ਕਹਿੰਦਾ ਮੂਹਰੇ ਨੂੰ ਇਹ ਪਾ ਲਈ। ਅੱਛਾ ਅੱਛਾ, ਪਿੱਛੇ ਨੂੰ ਹੀ ਕੱਢਣਾ, ਪਿੱਛੇ ਨੂੰ ਇਹ ਪਿੱਛੇ ਬੇਟ ਆ ਮੂਹਰੇ ਊਂ ਵੀ ਬੇਟ ਆ ਇਹਦੇ।
ਲੈ ਵੀ ਲਵੀ, ਹੁਣ ਨਹੀਂ ਛੱਡਣਾ ਆਪਾਂ ਨੇ ਕੰਮ।
ਹਾਂ, ਪਾ ਲਾ ਪਾ ਲਾ, ਆ ਜਾ। ਇਹ ਰੋਡ ਪਰ ਜਾਂਦਾ ਜਾਂਦਾ ਸਾਂਭ ਲਿਆ ਇਹ। ਲੋ ਜੀ, ਸਵੇਰ ਦੀ ਆ ਮਸ਼ੀਨ ਨੇ ਅੱਜ ਉਹ ਉੱਥੇ ਤੋਂ ਲੈ ਕੇ ਉਹ ਤੱਕ ਟਰਾਲੀਆਂ ਟਰਾਲੀਆਂ ਭਰਤੀਆਂ। ਉਹ ਕਾਇਮ ਹੈ। ਅੱਜ ਸੁੱਕੇ 'ਚ ਚੱਲ ਰਿਹਾ ਤਾਂ, ਅੱਜ ਸੁੱਕੇ 'ਚ ਤਾਂ ਹੈ, ਅੱਜ ਜਮਾ ਸੁੱਕੇ 'ਚ ਤਾਂ ਹੈ ਨਾ। ਲਓ ਬਈ, ਇਹ ਚੜਿਆ ਚੜਿਆ ਆਰਾਮ ਦੇ ਨਾਲ।
ਵਾਹ, ਬਸ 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 ਬਸ।
ਮੈਂ ਕਹਿੰਦਾ ਮਾੜੇ ਜੀ ਆ ਇਹਨੂੰ ਆ ਟਰੈਕਟਰ ਨਾਲ ਪਿੱਛੇ ਕਰ ਲਈਏ।
ਇੱਕ ਵੀ ਟਰੈਕਟਰ ਇਹੋ ਜਿਹਾ ਨਹੀਂ ਜਿਹੜਾ ਸੁੱਖੀ ਸਾਂਦੀ ਨਿਕਲਿਆ।
ਸਾਲਾ ਪਹੀ ਚ ਵੀ ਗੜੀ ਜਾਂਦਾ ਦੱਸ ਹੁਣ ਕਿਆ ਕਰੀਏ।
ਆਹ ਪਹੀ ਚ ਖੜਾ ਖੜਾ ਹੀ ਕੱਢ ਲਿਆ ਦੱਸ। ਇਹਨੂੰ ਪਹੀ ਚ ਕੱਢ ਕੇ ਫੁੱਲ ਕਰਾਇਆ ਸੀ ਨੇ।
ਗੱਲ ਹੋਰ ਹੈ ਗੋਗੀ, ਸਾਲੀ ਨਾ ਸਲਾਬ ਆਲੇ ਦਾਲੇ ਮੀਂਹ ਦੀ ਹੋਈ ਵੀ ਆ, ਸਲਾਬ ਕਰਕੇ ਆਹ ਚੱਕਰਬਾਜੀ ਆ, ਕੁਛ ਉਸ ਪੈ ਗਈ ਹੁਣ।
ਸਾਰੇ ਕਿਤੇ ਹੋਈ ਵੀ ਅਸਲਾਬ। ਹੁਣ ਆ ਤਾਂ ਆਪਾਂ ਨੇ ਦੇਖ ਲੈ ਬਚਾ ਕੇ ਖੜਾਇਆ ਤਾਂ।
ਹਾਂ
ਉਹ ਇਹਨੇ ਕਿਹਾ, ਕਹਿੰਦਾ ਤਾਂ ਨਹੀਂ ਧੀ ਚੱਲੀ, ਕਹਿੰਦਾ ਮੈਂ ਕਿਉਂ ਰਹਿ ਗਈ ਚੱਲੀ, ਕਹਿੰਦਾ ਮੈਂ ਵੀ ਕਹਿੰਦਾ
ਹਾਂ ਹਾਂ ਹੀ ਹਾਂ।
ਬਾਬੂ ਜੌਂਡੀਅਰ ਲੈ ਚੱਲ,
ਉਹ ਲੈ ਜਾ।
ਇਹਨੂੰ ਤਾਂ ਬੰਦ ਕਰ ਦੇ ਹੁਣ।
ਹਾਂ ਹਾਂ।